ਅੱਜ ਯਾਦ ਆ ਕੀ ਦਿਨ ਆ? ਸੂਰੀ ਟੰਗਿਆ ਸੀ ਨਾ ਅੱਜ ਦੇ ਦਿਨ। ਤੇ ਹੁਣ ਸਵਾਲ ਆ ਗਿਆ, ਉਹ ਗੈਰੀ ਸੰਧੂ ਦਾ ਕਰੋ ਮਸਲਾ ਸਾਈਡ ਤੇ ਆ। ਤੇ ਅੱਜ ਦਾ ਮਸਲਾ ਹੈਗਾ ਡਾਰਲਿੰਗ, ਸੂਰੀ ਨੂੰ ਟੰਗਿਆ ਸੀ। ਤੇ ਇਹ ਨਾਂ ਹੈਗੇ ਕਿਹੜੇ ਲੀਰਾਂ ਸਾਲੀਆਂ ਲੌੜੇ, ਅਮਿਤ ਲੌੜਾ, ਮਨੀਸ਼ ਭਈਆ, ਵਰਮਾ ਸ਼ਰਮਾ ਕਿਹੜਾ ਜੋ ਵੀ ਹੈ ਸਾਲਾ ਭਈਆ, ਮੇਰੇ ਸਾਲੇ ਆ ਸਾਰੇ, ਇਹਨਾਂ ਦੇ ਨਾਂ ਗਿਣਾਨਾ। ਕੀਮਤੀ ਸ਼ੀਮਤੀ ਇੱਕ ਹੈਗਾ ਅਜੇ ਗੁਪਤਾ ਬੜਵਾ, ਤੇ ਨਾਂ ਨਹੀਂ ਸਾਲਾ, ਸੁਨੀਲ ਭਸੀਨ ਲੀਰ, ਮੇਰੇ ਸਾਲੇ ਜਿੰਨਾ ਇਹਨਾਂ ਨਾਂ ਗਿਣਾ ਰਿਹਾ ਮੈਂ। ਤੇ ਹੋਰ ਕਿਹੜਾ ਸੀਗਾ? ਬਿੰਨੀ ਸ਼ਿੰਨੀ ਵਰਮੇ ਸ਼ਰਮੇ ਵਰਗੇ ਤੇ ਵਰਮਾ ਸ਼ਰਮਾ, ਇੱਕ ਹੋਰ ਲੀਰ ਜੀ ਰਹਿ ਗਈ ਯਾਰ ਸਾਲੀ, ਬੰਟੀ ਬੁੰਟੀ ਆ ਲੀਰਾਂ ਜਿਹੜੀਆਂ ਹੈਗੀਆਂ, ਜੋ ਵੀ ਹੈ, ਚਲੋ ਜਿਹਨਾਂ ਦੇ ਨਾਂ ਰਹਿ ਗਏ। ਇੱਕ ਉਹ ਹਰਵਿੰਦਰ ਸਾਲਾ ਲੌੜਾ ਮੇਰਾ। ਸਾਲਿਓ ਕੀ ਦਿੱਕਤ ਆ, ਅੱਜ ਦਾ ਦਿਨ ਯਾਦ ਆ ਨਾ, ਉਵੇਂ ਕਰਾਂਗੇ ਤੁਹਾਡੇ ਨਾਲ। ਤੇ ਬਾਕੀ ਗੈਰੀ ਸੰਧੂ ਦਾ ਮਸਲਾ ਜਿਹੜਾ ਸੀਗਾ, ਕਦੇ ਬੁਲਾਇਆ ਹੈ ਮਾਤਾ ਨੇ, ਸਾਲਿਓ ਕੋਈ ਭੇਟ ਆ? ਉਹ ਗਾਣੇ ਦੀ ਤਾਂ ਭੇਟ ਬਣੀ ਹੋਈ ਆ। ਤੁਸੀਂ ਮੇਰੇ ਸਾਲਿਓ, ਟਰੰਪ ਜਦੋਂ ਇੱਥੇ ਵੋਟਾਂ ਮੰਗਣ ਮੋਦੀ ਗਿਆ ਸੀ, ਇੱਥੇ ਮੰਦਰਾਂ ਵਿੱਚ ਉਹਦੀਆਂ ਆਰਤੀਆਂ ਕਰਦੇ ਫਿਰਦੇ ਸੀਗੇ, ਉਦੋਂ ਤਾਂ ਤੁਸੀਂ ਬੋਲੇ ਨਹੀਂ ਗੇ, ਬਾਹਮਣ ਹੀ ਕਰਦੇ ਪਏ ਸੀ ਪੰਡਤ ਸਾਰੇ। Great again America, make America great again. ਮੰਦਰ 'ਚ ਲੈ ਕੇ, ਥਾਲੀਆਂ 'ਚ ਲੈ ਕੇ ਉਦੋਂ ਕਰਦੇ ਫਿਰਦੇ ਸੀ, ਉਦੋਂ ਮੇਰੇ ਸਾਲਿਓ ਤੁਸੀਂ ਕਿੱਥੇ ਸੀ? ਹੁਣ ਗੈਰੀ ਸੰਧੂ ਦੀ ਉਹ ਗਾਣਾ ਹੀ
ਸਭ ਤੋਂ ਪਹਿਲਾਂ ਜੀ ਜੈ ਸ਼੍ਰੀ ਰਾਮ, ਸਨਾਤਨ ਧਰਮ ਕੀ ਜੈ। ਦੋਸਤੋ, ਮੈਂ ਤੁਹਾਡਾ ਆਪਣਾ ਬਿੰਨੀ ਵਰਮਾ, ਸ਼ਿਵ ਸੈਨਾ ਲੋਇਨ ਪੰਜਾਬ ਅਧਿਅਕਸ਼। ਅੱਜ ਲਾਈਵ ਇਸ ਕਰਕੇ ਆਣਾ ਪੈ ਰਿਹਾ ਕਿ ਕੱਲ ਦਾ ਇੱਕ ਕਲਿੱਪ ਸਾਡੇ ਤੱਕ ਪਹੁੰਚਿਆ। ਕੋਈ ਵਿਅਕਤੀ ਹੈ ਜਿਹਨੇ ਵੀਡੀਓ ਕਲਿੱਪ ਬਣਾਇਆ, ਉਹਦੇ ਬਾਰੇ ਮੈਂ ਜਾਣਕਾਰੀ ਤੇ ਨਹੀਂ ਮੇਰੇ ਕੋਲ ਕਿ ਉਹ ਕੌਣ ਵਿਅਕਤੀ ਹੈ ਔਰ ਕਿੱਥੇ ਦਾ ਰਹਿਣ ਵਾਲਾ ਹੈ। ਔਰ ਉਸ ਵਿਅਕਤੀ ਨੇ ਸ਼ਰੇਆਮ ਸਾਨੂੰ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਹੈ ਬਾਈ ਨੇਮ ਲੈ ਕੇ। ਮੇਰੀ ਪਾਰਟੀ ਦੇ ਮਨੀਸ਼ ਵਰਮਾ ਜੀ ਹੋ ਜਾਣ, ਬੰਟੀ ਜਲੰਧਰ ਤੋਂ ਹੋ ਜਾਣ, ਔਰ ਤਿੰਨ ਚਾਰ ਵਿਅਕਤੀਆਂ ਦੇ ਨਾਮ ਲਏ ਨੇ। ਔਰ ਬੜੀ ਹੈਰਾਨੀਜਨਕ ਦੀ ਗੱਲ ਇਹ ਹੈ ਕਿ ਇਸ ਵਿਅਕਤੀ ਨੂੰ ਕਿਸੇ ਦਾ ਡਰ ਨਹੀਂ, ਬੜਾ ਬੇਖੌਫ ਹੋ ਕੇ ਕਹਿ ਰਿਹਾ ਕਿ ਜਿਸ ਤਰ੍ਹਾਂ ਸੂਰੀ ਨੂੰ 4 ਨਵੰਬਰ ਨੂੰ ਟੰਗਿਆ ਸੀ, ਉਸੇ ਤਰ੍ਹਾਂ ਤੁਹਾਨੂੰ ਟੰਗਾਂਗੇ। ਕੱਲ ਸਾਰਿਆਂ ਨੂੰ ਹੀ ਪਤਾ ਕਿ ਸਵਰਗੀ ਸ਼ਹੀਦ ਸੁਧੀਰ ਕੁਮਾਰ ਸੂਰੀ ਜੀ ਦੀ ਕੱਲ ਬਲੀਦਾਨ ਦਿਵਸ ਸੀ। ਉਹਨਾਂ ਨੂੰ ਸਾਰੇ ਯੋਧਾ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸ਼ਰਧਾਂਜਲੀ ਅਰਪਿਤ ਕੀਤੀ ਔਰ ਹਰ ਸਾਲ ਕਰਦੇ ਆ ਰਹੇ ਆ, ਕਿਉਂਕਿ ਉਹ ਸਾਡੀ ਕੌਮ ਦੇ ਯੋਧਾ ਸੀ।
ਪਰ ਹੈਰਾਨੀਜਨਕ ਦੀ ਗੱਲ ਹੈ ਕਿ ਪ੍ਰਸ਼ਾਸਨ ਇਸ ਵਿਅਕਤੀ ਦੇ ਉੱਤੇ ਕੋਈ ਕਾਰਵਾਈ ਨਹੀਂ ਕਰ ਸਕਦਾ। ਅੱਜ ਮੈਂ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਮੇਲ ਕਰ ਰਿਹਾ ਔਰ ਮਾਨਯੋਗ ਪਠਾਨਕੋਟ ਸਾਡੇ ਐਸਐਸਪੀ ਸਾਹਿਬ ਜੀ ਨੂੰ ਵੀ ਮੇਲ ਕਰ ਰਿਹਾ ਕਿ ਇਸ ਵਿਅਕਤੀ ਦੇ ਉੱਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਇਸ ਵਿਅਕਤੀ ਨੂੰ ਮੇਰੇ ਹਿਸਾਬ ਨਾਲ ਕੋਈ ਡਰ ਨਹੀਂ ਹੈਗਾ, ਜਿਸ ਹਿਸਾਬ ਦੀ ਵੀਡੀਓ ਦੇ ਵਿੱਚ ਬੋਲ ਰਿਹਾ, ਔਰ ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਕਿਸੇ ਵੀ ਵਿਅਕਤੀ ਦਾ ਕੋਈ ਨੁਕਸਾਨ ਨਾ ਹੋ ਸਕੇ। ਅਗਰ ਹਿੰਦੂ ਕੋਈ ਇਹੋ ਜਿਹੀ ਬਿਆਨਬਾਜ਼ੀ ਕਰਦਾ ਹੈ ਤੇ ਪ੍ਰਸ਼ਾਸਨ ਮਿੰਟ ਤੋਂ ਪਹਿਲਾਂ ਉਹਦੇ ਤੇ ਪਰਚਾ ਦਰਜ ਕਰ ਦਿੰਦਾ ਹੈ। ਕਿਆ ਇਹਨਾਂ ਤੇ ਕੋਈ ਪਰਚਾ ਦਰਜ ਨਹੀਂ ਹੋਏਗਾ? ਕਿਆ ਪੁਲਿਸ ਇਹਨੂੰ ਅਰੈਸਟ ਨਹੀਂ ਕਰੇਗੀ? ਕਿਆ ਪੁਲਿਸ ਇਹਨੂੰ ਸਲਾਖਾਂ ਦੇ ਪਿੱਛੇ ਨਹੀਂ ਭੇਜੇਗੀ? ਇਹ ਮੇਰਾ ਸਵਾਲ ਹੈ, ਕਿਉਂਕਿ ਇਹੋ ਜਿਹੇ ਲੋਕ ਹੀ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਅਸੀਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ ਔਰ ਸਾਰੇ ਧਰਮਾਂ ਨੂੰ ਅਸੀਂ ਪੂਜਦੇ ਹਾਂ, ਪਰ ਇਹੋ ਜਿਹੇ ਵਿਅਕਤੀ ਪੰਜਾਬ 'ਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਨ੍ਹਾਂ ਤੇ ਨਕੇਲ ਪਾਣਾ ਬਹੁਤ ਜ਼ਰੂਰੀ ਹੈ। ਮੇਰੀ ਹੱਥ ਜੋੜ ਕੇ ਅਪੀਲ ਹੈ, ਇਸ ਵਿਅਕਤੀ ਦੇ ਉੱਤੇ ਕਾਰਵਾਈ ਕੀਤੀ ਜਾਵੇ।